ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣ ਰਹੇ ਹੋ ਜੀ ਕਿਤਾਬ ਸੱਜਣ ਮੇਰੇ ਰੰਗਲੇ, ਜੀਵਨ ਝਲਕਾਂ, ਸ਼੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲਿਆਂ ਦੀ, ਲੇਖਕ ਡਾਕਟਰ ਸਰਵਣ ਸਿੰਘ।
Bina dasse Gharo Bhajj Jana। ਸੰਤ ਮਹਾਰਾਜ ਜੀ ਨਾਮ, ਸੇਵਾ, ਸਿਮਰਨ, ਕੀਰਤਨ ਦੇ ਨਾਲ ਨਾਲ ਹਰ ਰੋਜ਼ ਰਸੋਈ ਪੜ੍ਹਨ ਜਾਂਦੇ। 8ਵੀਂ ਜਮਾਤ ਪਾਸ ਕਰ ਲਈ, 9ਵੀਂ ਜਮਾਤ ਵੀ ਪਾਸ ਕਰ ਲਈ, 10ਵੀਂ ਵਿੱਚ ਦਾਖਲ ਹੋਣਾ ਸੀ। ਘਰ ਗਰੀਬੀ ਸੀ, ਪਰ ਮਾਤਾ ਪਿਤਾ ਚਾਚੇ ਹੋਰਾਂ ਨੇ ਇਹ ਮਿੱਥਿਆ ਸੀ ਕਿ ਬਲਵੰਤ ਸਿੰਘ ਨੂੰ ਜ਼ਰੂਰ ਹੀ ਪੜ੍ਹਾਉਣਾ ਹੈ। ਪਰੰਤੂ ਬਾਲਕ ਬਲਵੰਤ ਸਿੰਘ ਦੀ ਲਗਨ ਦੁਨਿਆਵੀ ਪੜ੍ਹਾਈ ਲਿਖਾਈ ਵੱਲ ਨਹੀਂ ਸੀ। ਉਹਨਾਂ ਦੀ ਲਗਨ ਤਾਂ ਪਰਮੇਸ਼ਰ ਦੀ ਸੱਚੀ ਨੌਕਰੀ ਕਰਨ ਦੀ ਸੀ। ਘਰਦਿਆਂ ਨਾਲ ਗੱਲਾਂ ਘੱਟ ਹੀ ਕਰਿਆ ਕਰਦੇ ਸਨ। ਸਾਰਾ ਦਿਨ ਉਪਰਾਮ ਹੀ ਰਹਿੰਦੇ, ਪਰ ਮਾਤਾ ਪਿਤਾ ਨੇ ਬਾਲਕ ਬਲਵੰਤ ਸਿੰਘ ਨੂੰ 10ਵੀਂ ਵਿੱਚ ਦਾਖਲ ਕਰਵਾ ਦਿੱਤਾ। ਕਿਤਾਬਾਂ ਲੈ ਦਿੱਤੀਆਂ। ਹੁਣ ਰਸੋਈ ਪੜ੍ਹਨ ਤਾਂ ਜਾਂਦੇ, ਪਰ ਮਨ ਨਹੀਂ ਸੀ ਕਰਦਾ। ਸਦਾ ਹੀ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਰਹਿੰਦੇ। ਘਰੋਂ ਪੜ੍ਹਨ ਜਾਣਾ ਪਰ ਸਕੂਲ ਨਾ ਪਹੁੰਚਣਾ। ਰਸਤੇ ਵਿੱਚ ਸਿੱਧਸਰ ਸਾਹਿਬ ਦੇ ਝਾੜਾਂ ਵਿੱਚ ਹੀ ਪ੍ਰੀਤਮ ਪਿਆਰੇ ਦੀ ਯਾਦ ਵਿੱਚ ਬੈਠੇ ਰਹਿਣਾ। ਦਿਨ ਰਾਤ ਇਸੇ ਲਗਨ ਵਿੱਚ ਰਹਿੰਦੇ। ਇੱਕ ਸਮਾਂ ਉਹ ਵੀ ਆਇਆ ਕਿ ਸੰਤ ਮਹਾਰਾਜ ਜੀਆਂ ਦੇ ਵੱਡੇ ਭੈਣ ਜੀ ਗੁਰਨਾਮ ਕੌਰ, ਜੋ ਪਟਿਆਲਾ ਕੋਲ ਪਸਿਆਣੇ ਵਿਆਹੇ ਹੋਏ ਸਨ, ਉਹ ਆਪਣੇ ਛੋਟੇ ਭਰਾ ਬਲਵੰਤ ਸਿੰਘ ਨੂੰ ਆਪਣੇ ਕੋਲ ਪਸਿਆਣੇ ਲੈ ਗਏ। ਉੱਥੋਂ ਬਾਲਕ ਬਲਵੰਤ ਸਿੰਘ ਨੂੰ ਉਹਨਾਂ ਦੇ ਭਣੋਈਆ ਅਰਜਨ ਸਿੰਘ ਨੇ ਪਟਿਆਲੇ ਫੌਜ ਵਿੱਚ ਭਰਤੀ ਕਰਵਾ ਦਿੱਤੇ। ਸਿਲੈਕਸ਼ਨ ਦੀ ਸਾਰੀ ਕਾਰਵਾਈ ਹੋ ਗਈ, ਸਿਰਫ ਟਿਕਟ ਵਾਰੰਟ ਮਿਲਣ ਤੇ ਗੱਡੀ ਹੀ ਚੜ੍ਹਨਾ ਸੀ। ਟਿਕਟ ਵਾਰੰਟ ਮਿਲਣ ਦੀ ਤਾਰੀਖ ਵੀ ਆ ਗਈ, ਪਰੰਤੂ ਉਸ ਦਿਨ ਭਰਤੀ ਕਰਨ ਵਾਲੇ ਅਫਸਰ ਨੇ ਕਿਸੇ ਨਾ ਕਿਸੇ ਤਰੀਕੇ ਸੰਤ ਮਹਾਰਾਜ ਜੀਆਂ ਦਾ ਨਾਮ ਕੱਟ ਦਿੱਤਾ ਅਤੇ ਇਸੇ ਨਾਮ ਦੇ ਆਪਣੇ ਰਿਸ਼ਤੇਦਾਰ ਨੂੰ ਪਾ ਲਿਆ। ਸੰਤ ਮਹਾਰਾਜ ਜੀ ਗੱਡੀ ਚੜ੍ਹਨ ਤੋਂ ਰਹਿ ਗਏ। ਉਸੇ ਦਿਨ ਤੋਂ ਸੰਤ ਮਹਾਰਾਜ ਜੀਆਂ ਨੇ ਮਨ ਵਿੱਚ ਧਾਰ ਲਿਆ ਕਿ ਇਹ ਝੂਠੀਆਂ ਨੌਕਰੀਆਂ ਨਹੀਂ ਕਰਨੀਆਂ, ਹੁਣ ਤਾਂ ਸੱਚੀ ਸਰਕਾਰ ਦੀ ਹੀ ਚਾਕਰੀ ਕਰਨੀ ਹੈ। ਇਹ ਸਾਰੀ ਵਿਥਿਆ ਸੰਤ ਮਹਾਰਾਜ ਜੀਆਂ ਨੇ ਆਪ ਮੈਨੂੰ ਸੁਣਾਈ ਸੀ। ਇਸ ਤੋਂ ਪਿੱਛੋਂ ਸੰਤ ਮਹਾਰਾਜ ਜੀ ਵਾਪਸ ਪਿੰਡ ਸਿਹੋੜੇ ਆ ਗਏ। ਸਾਰਾ ਦਿਨ ਚਿਹਰੇ ਤੇ ਵੈਰਾਗਮਈ ਦਸ਼ਾ ਰਹਿਣੀ। ਘਰਦਿਆਂ ਨਾਲ ਬਹੁਤੀਆਂ ਗੱਲਾਂ ਨਹੀਂ ਸੀ ਕਰਦੇ, ਕਿਤੇ ਕਿਤੇ ਬੋਲਦੇ ਹੁੰਦੇ ਸੀ। ਜੇ ਘਰ ਦੇ ਕਿਸੇ ਜੀਅ ਦੇ ਕੋਲ ਆ ਕੇ ਬੈਠ ਜਾਣਾ ਤਾਂ ਸੰਤ ਜੀਆਂ ਨੇ ਉੱਥੋਂ ਉੱਠ ਕੇ ਹੋਰ ਥਾਂ ਜਾ ਬੈਠਣਾ।
ਪੜ੍ਹਨ ਵਾਲੀ ਕਿਤਾਬ ਸਾਹਮਣੇ ਪਈ ਹੋਣੀ, ਪਰ ਧਿਆਨ ਮਾਲਕ ਦੇ ਦੁਆਰੇ ਵੱਲ ਹੋਣਾ। ਇਸੇ ਸਮੇਂ ਦੌਰਾਨ ਕੀਰਤਨ ਕਰਨ ਵਾਲੇ ਗਿਆਨੀ ਪ੍ਰੀਤਮ ਸਿੰਘ ਗਰਗੱਜ ਵੀ ਲੁਧਿਆਣੇ ਨੌਕਰੀ ਤੇ ਜਾ ਲੱਗੇ। ਇੱਧਰ ਸੰਤ ਮਹਾਰਾਜ ਜੀ ਘਰਦਿਆਂ ਨੂੰ ਬਿਨਾਂ ਦੱਸੇ ਹੀ ਘਰੋਂ ਨਿਕਲ ਗਏ। ਘਰਦਿਆਂ ਨੇ, ਪਿੰਡ ਦਿਆਂ ਨੇ ਬਥੇਰੇ ਲੱਭਿਆ, ਪਰ ਕਿਤੋਂ ਪਤਾ ਸੁਤਾ ਨਾ ਮਿਲਿਆ। ਪਿੰਡ ਦੀ ਸਾਰੀ ਰੌਣਕ, ਘਰ ਦੀ ਰੌਣਕ, ਘਰ ਦਾ ਸ਼ਿੰਗਾਰ, ਪਿੰਡਾਂ ਦੀਆਂ ਗਲੀਆਂ ਦੀ ਗਹਿਮਾ ਗਹਿਮ, ਸਵੇਰੇ ਸ਼ਾਮ ਉੱਚੀਆਂ ਸੁਰਾਂ ਦਾ ਕੀਰਤਨ, ਹਾਣੀਆਂ ਦੀ ਵੰਨ ਸੁਵੰਨੀਆਂ ਖੇਡਾਂ, ਸਾਥੀਆਂ ਦੇ ਚਿਹਰਿਆਂ ਦੀਆਂ ਰੌਣਕਾਂ ਉਸ ਦਿਨ ਤੋਂ ਹੀ ਉੱਡ ਗਈਆਂ। ਕਿਸੇ ਨੂੰ ਨਹੀਂ ਪਤਾ ਕਿ ਬਲਵੰਤ ਸਿੰਘ ਪੜ੍ਹਦਾ ਪੜ੍ਹਦਾ ਕਿੱਧਰ ਨੂੰ ਨਿਕਲ ਗਿਆ, ਕਿਉਂਕਿ ਜਾਣ ਸਮੇਂ ਸਿਰਫ ਗੁਰਦੁਆਰਾ ਸਾਹਿਬ ਹੀ ਨਮਸਕਾਰ ਕੀਤੀ ਸੀ, ਹੋਰ ਕਿਸੇ ਨੂੰ ਕੁਝ ਨਹੀਂ ਸੀ ਦੱਸਿਆ। ਸੰਤ ਮਹਾਰਾਜ ਜੀਆਂ ਨੇ ਆਪ ਦੱਸਿਆ ਸੀ ਕਿ ਅਸੀਂ ਜਾਣ ਵੇਲੇ ਸ਼ਹੀਦਗੜ੍ਹ ਗੁਰਦੁਆਰਾ ਸਾਹਿਬ ਨਮਸਕਾਰ ਕਰਕੇ ਗਏ ਸੀ। ਨਾਨਕਸਰ ਪਹੁੰਚਣਾ। ਮੇਰੇ ਗੁਰਦੇਵ ਸੰਤ ਮਹਾਰਾਜ ਜੀਆਂ ਨੇ ਇੱਕ ਦਿਨ ਦਾਸ ਨੂੰ ਆਪ ਲਿਖਵਾਇਆ ਕਿ ਘਰੋਂ ਜਾਣ ਤੋਂ ਬਾਅਦ ਕਿੱਥੇ ਅਤੇ ਕਿਵੇਂ ਗਏ। ਉਹਨਾਂ ਦੀ ਲੀਲਾ ਤਾਂ ਬੇਅੰਤ ਹੈ। ਅਸੀਂ ਲੋਕ ਤਾਂ ਸਿਰਫ ਉਹਨਾਂ ਨੂੰ ਸਰੀਰਕ ਤੌਰ ਤੇ ਹੀ ਦੇਖ ਕੇ ਕੁਝ ਕੁ ਕੁਝ ਲਿਖਾਂਗੇ, ਪਰੰਤੂ ਉਹਨਾਂ ਦੀਆਂ ਆਤਮਿਕ ਮੰਡਲ ਦੀਆਂ ਉਡਾਰੀਆਂ ਨੂੰ ਬਿਲਕੁਲ ਨਹੀਂ ਸਮਝ ਸਕਾਂਗੇ। ਸੰਤ ਮਹਾਰਾਜ ਜੀ ਘਰੋਂ ਚਲੇ ਗਏ ਅਤੇ ਦੁਰਾਹੇ ਸਟੇਸ਼ਨ ਤੇ ਪਹੁੰਚ ਗਏ। ਦੱਸਦੇ ਸਨ ਕਿ ਦੁਰਾਹੇ ਸਟੇਸ਼ਨ ਤੇ ਪਹੁੰਚ ਕੇ ਅਸੀਂ ਸੋਚਿਆ ਕਿ ਜਿਹੜੀ ਗੱਡੀ ਆਊ ਉਸੇ ਵਿੱਚ ਹੀ ਚੜ੍ਹ ਜਾਣਾ ਹੈ। ਕੋਲ ਕੁਝ ਨਹੀਂ, ਕੋਈ ਪੈਸਾ ਨਹੀਂ ਸੀ, ਕੋਈ ਟਿਕਟ ਨਹੀਂ ਲਈ। ਅੰਮ੍ਰਿਤਸਰ ਸਾਹਿਬ ਜਾਣ ਵਾਲੀ ਗੱਡੀ ਆ ਗਈ, ਉਸੇ ਵਿੱਚ ਚੜ੍ਹ ਗਏ। ਰਸਤੇ ਵਿੱਚ ਕਿਸੇ ਨੇ ਟਿਕਟ ਨਹੀਂ ਪੁੱਛੀ। ਅੰਮ੍ਰਿਤਸਰ ਪਹੁੰਚਣ ਤੇ ਵੀ ਸਟੇਸ਼ਨ ਤੇ ਕਿਸੇ ਨੇ ਟਿਕਟ ਚੈੱਕ ਨਹੀਂ ਕੀਤੀ। ਸਟੇਸ਼ਨ ਤੋਂ ਗੱਡੀ ਉਤਰ ਕੇ ਸਿੱਧੇ ਸ੍ਰੀ ਦਰਬਾਰ ਸਾਹਿਬ ਪਹੁੰਚ ਗਏ। ਦਰਬਾਰ ਸਾਹਿਬ ਦਰਸ਼ਨ ਇਸ਼ਨਾਨ ਕਰਕੇ ਸੰਤ ਮਹਾਰਾਜ ਜੀ ਕਹਿੰਦੇ ਅਸੀਂ ਬਾਬਾ ਅਟਲ ਰਾਏ ਸਾਹਿਬ ਦੇ ਗੁਰਦੁਆਰਾ ਸਾਹਿਬ ਸਰੋਵਰ ਦੇ ਕਿਨਾਰੇ ਜਾ ਬੈਠੇ। ਕਹਿੰਦੇ ਮੇਰੇ ਮਨ ਵਿੱਚ ਆਇਆ ਕਿ ਸੁਣਦੇ ਹਾਂ ਬਾਬਾ ਅਟਲ ਪੱਕੀਆਂ ਪਕਾਈਆਂ ਘੱਲ। ਐਨਾ ਫੁਰਨਾ ਸੋਚਣ ਦੀ ਦੇਰ ਸੀ, ਕਹਿੰਦੇ ਇੱਕ ਸਿੰਘ ਕੋਲ ਪ੍ਰਸ਼ਾਦਾ ਅਤੇ ਦੂਜੇ ਕੋਲ ਸਬਜ਼ੀ ਦੀ ਬਾਲਟੀ ਆ ਗਏ। ਪ੍ਰਸ਼ਾਦੇ ਵਾਲੇ ਸਿੰਘ ਨੇ ਦੋ ਪ੍ਰਸ਼ਾਦੇ ਹੱਥ ਤੇ ਰੱਖੇ ਅਤੇ ਸਬਜ਼ੀ ਵਾਲੇ ਨੇ ਉੱਪਰ ਸਬਜ਼ੀ ਪਾ ਦਿੱਤੀ। ਨਾਲ ਹੀ ਕਹਿ ਦਿੱਤਾ ਕਿ ਛਕ ਲੈ, ਛਕ ਕੇ ਸਰੋਵਰ ਵਿੱਚੋਂ ਜਲ ਛਕ ਲਵੀਂ।
ਸੰਤ ਮਹਾਰਾਜ ਲਿਖਵਾਉਂਦੇ ਲਿਖਵਾਉਂਦੇ ਵਚਨ ਕਰੀ ਗਏ ਕਿ ਅਸੀਂ ਉਵੇਂ ਹੀ ਪ੍ਰਸ਼ਾਦਾ ਛਕ ਕੇ ਜਲ ਸਰੋਵਰ ਵਿੱਚੋਂ ਛਕ ਲਿਆ ਅਤੇ ਰਾਤ ਕੱਟੀ। ਦੂਜੇ ਦਿਨ ਸਵੇਰੇ ਉੱਠੇ, ਜਲ ਪਾਣੀ ਛਕਿਆ, ਦਰਸ਼ਨ ਦੀਦਾਰੇ ਕਰਕੇ ਫਿਰ ਸਟੇਸ਼ਨ ਤੇ ਪਹੁੰਚ ਗਏ। ਕੋਈ ਕੋਲ ਪੈਸਾ ਨਹੀਂ ਸੀ। ਅੰਮ੍ਰਿਤਸਰ ਤੋਂ ਲੁਧਿਆਣੇ ਅਤੇ ਲੁਧਿਆਣੇ ਤੋਂ ਰੇਲ ਰਾਹੀਂ ਹੀ ਨਾਨਕਸਰ ਕਲੇਰਾ ਪਹੁੰਚ ਗਏ। ਉਸ ਸਮੇਂ ਨਾਨਕਸਰ ਵਿਖੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਮਹਾ ਆਨੰਦ ਵਰਤਾ ਰਹੇ ਸਨ। ਉੱਥੇ ਟਿਕ ਗਏ। ਸੇਵਾ ਅਤੇ ਸਿਮਰਨ ਵਿੱਚ ਦਿਨ ਰਾਤ ਜੁਟ ਗਏ। ਨਾਨਕਸਰ ਵਿਖੇ ਹੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪਾਸੋਂ ਅੰਮ੍ਰਿਤ ਛਕਿਆ। ਸੰਤ ਮਹਾਰਾਜ ਜੀਆਂ ਨੇ ਦੱਸਿਆ ਕਿ ਅਸੀਂ ਨਾਨਕਸਰ ਸੇਵਾ ਕਰਕੇ ਸਾਰਾ ਦਿਨ ਬਾਹਰ ਰੋਹੀਆਂ ਵਿੱਚ ਰਹਿਣਾ, ਝਾੜੀਆਂ ਵਿੱਚ ਬਹਿ ਕੇ ਲੁਕ ਕੇ ਸਿਮਰਨ ਅਭਿਆਸ ਕਰਦੇ ਰਹਿਣਾ। ਸ਼ਾਮ ਦੇ ਦੀਵਾਨ ਦੇ ਸਮੇਂ ਜਦੋਂ ਬਾਬਾ ਈਸ਼ਰ ਸਿੰਘ ਜੀਆਂ ਦੇ ਦੀਵਾਨ ਦਾ ਸਮਾਂ ਹੋਣਾ ਤਾਂ ਅਸੀਂ ਸਭ ਨਾਲੋਂ ਪਿੱਛੇ ਜੋੜਿਆਂ ਵਿੱਚ ਆ ਕੇ ਬੈਠ ਜਾਣਾ ਅਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਦੇ ਵਚਨ ਸੁਣਨੇ। ਸੰਤ ਮਹਾਰਾਜ ਜੀਆਂ ਨੇ ਲਿਖਵਾਇਆ ਸੀ ਕਿ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਾਨੂੰ ਆਜਾ ਮਹੰਤਾ, ਆਜਾ ਮਹੰਤਾ ਕਹਿ ਕੇ ਕਈ ਵਾਰ ਬੁੱਕਲ ਵਿੱਚ ਲੈ ਲੈਂਦੇ ਸਨ। ਕਹਿੰਦੇ ਸੀ ਬਾਬਾ ਈਸ਼ਰ ਸਿੰਘ ਜੀਆਂ ਦੇ ਬਚਨ ਸੁਣ ਕੇ ਅਤੇ ਕੁਝ ਚਿਰ ਆਰਾਮ ਕਰਨਾ, ਫਿਰ ਆਪਣੇ ਆਨੰਦ ਵਿੱਚ ਹੋ ਜਾਂਦੇ। ਰੋਹੀਆਂ ਵਿੱਚ ਰਹਿੰਦੇ। ਸਵੇਰੇ ਅੰਮ੍ਰਿਤ ਵੇਲੇ ਜਿੱਧਰੋਂ ਵੀ ਕਿਸੇ ਗੁਰਦੁਆਰਾ ਸਾਹਿਬ ਤੇ ਸਪੀਕਰ ਤੋਂ ਸ੍ਰੀ ਆਸਾ ਦੀ ਵਾਰ ਦੇ ਕੀਰਤਨ ਦੀ ਆਵਾਜ਼ ਆਉਂਦੀ, ਉਸੇ ਪਿੰਡ ਵੱਲ ਨੂੰ ਚਲੇ ਜਾਣਾ। ਉੱਥੇ ਜਾ ਕੇ ਕੀਰਤਨ ਸੁਣਨਾ ਅਤੇ ਕਰਨਾ। ਸੰਤ ਮਹਾਰਾਜ ਜੀ ਵਚਨ ਕਰਿਆ ਕਰਦੇ। ਪਿੰਡ ਦੇ ਲੋਕਾਂ ਨੇ ਸਾਨੂੰ ਪੁੱਛਣਾ ਕਿ ਕਿੱਥੇ ਰਹਿੰਦੇ ਹੁੰਦੇ ਹੋ, ਕੱਲ੍ਹ ਨੂੰ ਵੀ ਆਇਓ। ਕਹਿੰਦੇ ਅਸੀਂ ਜਵਾਬ ਦੇਣਾ ਕਿ ਇਹ ਗੱਲ ਮੈਂ ਪੁੱਛਦਾ ਫਿਰਦਾ ਹਾਂ ਕਿ ਮੈਂ ਕਿੱਥੇ ਰਹਿੰਦਾ ਹਾਂ, ਮੇਰਾ ਟਿਕਾਣਾ ਕੀ ਹੈ, ਮੈਂ ਕੌਣ ਹਾਂ। ਇਹਨਾਂ ਵਚਨਾਂ ਨਾਲ ਟਾਲ ਕੇ ਉਹਨਾਂ ਲੋਕਾਂ ਤੋਂ ਓਹਲੇ ਹੋ ਜਾਣਾ, ਆਪਣੇ ਬਾਰੇ ਕੁਝ ਨਾ ਦੱਸਣਾ। ਦੂਜੇ ਦਿਨ ਉਹ ਲੋਕ ਉਡੀਕਦੇ, ਪਰੰਤੂ ਇਹ ਆਨੰਦ ਕਿਸੇ ਹੋਰ ਪਿੰਡ ਜਾ ਵਰਤਦਾ। ਰਾਤ ਨੂੰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਪ੍ਰਵਚਨ ਸੁਣਨ ਵਾਸਤੇ ਨਾਨਕਸਰ ਪਹੁੰਚ ਜਾਂਦੇ ਅਤੇ ਸੇਵਾ ਸਿਮਰਨ ਵਿੱਚ ਜੁਟ ਜਾਣਾ। ਬਾਬਾ ਈਸ਼ਰ ਸਿੰਘ ਜੀਆਂ ਨੂੰ ਅਗੰਮੀ ਆਵਾਜ਼। ਮੇਰੇ ਪਿੰਡ ਸੰਧੋੜ ਦੇ ਆਜ਼ਾਦੀ ਘੁਲਾਟੀਏ ਸੰਤ ਸਰਦੂਲ ਸਿੰਘ ਜੀ, ਜਿਨ੍ਹਾਂ ਨੂੰ ਮੇਰੇ ਗੁਰਦੇਵ sant Maharaj ji ਕਾਲਜ ਵਾਲੇ ਸੰਤ ਕਹਿ ਕੇ ਵਡਿਆਈ ਦਿੰਦੇ ਸਨ, ਜਿਨ੍ਹਾਂ ਨੇ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕੀਤੇ ਅਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਦੀ ਸੰਗਤ ਬਹੁਤ ਕੀਤੀ ਅਤੇ ਨਾਨਕਸਰ ਜਾ ਕੇ ਸੇਵਾ ਵੀ ਬਹੁਤ ਕਰਿਆ ਕਰਦੇ ਸਨ।
ਉਹਨਾਂ ਨੇ ਇਹ ਸਾਖੀ ਮੈਨੂੰ ਇੱਕ ਦਿਨ ਲਿਖਾਈ ਸੀ। ਉਹਨਾਂ ਅਨੁਸਾਰ ਇੱਕ ਦਿਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਨਾਨਕਸਰ ਦੀਵਾਨ ਵਿੱਚ ਵਚਨ ਕੀਤਾ ਕਿ ਭਾਈ ਸੰਗਤੇ, ਸਾਨੂੰ ਆਵਾਜ਼ ਆਈ ਹੈ ਇੱਕ ਅਗੰਮੀ ਕਿ ਤੁਸੀਂ ਨਾਮ ਸਿਮਰਨ ਸੇਵਾ ਦੇ ਨਾਲ ਨਾਲ ਵਿੱਦਿਆ ਵਾਸਤੇ ਸਕੂਲ ਕਾਲਜ ਬਣਾਉਣੇ ਸ਼ੁਰੂ ਕਰੋ। ਪਰ ਭਾਈ ਅਸੀਂ ਅੱਜ ਸਾਰੀ ਸੰਗਤਾਂ ਨੂੰ ਦੱਸ ਰਹੇ ਹਾਂ ਕਿ ਜਿਨ੍ਹਾਂ ਨੇ ਸਕੂਲ ਕਾਲਜ ਬਣਾਉਣ ਦੀ ਸੇਵਾ ਕਰਨੀ ਕਰਾਉਣੀ ਹੈ, ਉਹ ਸਾਡੇ ਵਿੱਚ ਹੀ ਇੱਥੇ ਬੈਠੇ ਨੇ। ਥੋੜ੍ਹੇ ਸਮੇਂ ਬਾਅਦ ਉਹ ਉੱਥੇ ਚਲੇ ਜਾਣਗੇ ਅਤੇ ਇਹ ਸੇਵਾ ਉਹਨਾਂ ਨੇ ਕਰਵਾਉਣੀ ਹੈ। ਜਦੋਂ ਇਹ ਵਚਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਕੀਤੇ ਤਾਂ ਉਸ ਸਮੇਂ ਮੇਰੇ ਗੁਰਦੇਵ ਮਹਾਰਾਜ ਜੀ ਨਾਨਕਸਰ ਸਨ। ਇਹ ਭਵਿੱਖਬਾਣੀ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਕੀਤੀ। ਗੁਰਬਾਣੀ। ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ, ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ RAM ਨਿਵਾਸ। ਮਈ 1953 ਤੋਂ ਸਤੰਬਰ ਅਕਤੂਬਰ 1957 ਦਾ ਸਮਾਂ ਘੋਰ ਕਠਨ ਜਪ ਤਪ ਅਤੇ ਅਨੇਕ ਸਾਧੂਆਂ ਦਾ ਮਿਲਾਪ। ਜਿਸ ਤਰ੍ਹਾਂ ਪਹਿਲਾਂ ਹੀ ਜ਼ਿਕਰ ਕੀਤਾ ਗਿਆ ਹੈ ਕਿ ਸੰਤ ਮਹਾਰਾਜ ਜੀਆਂ ਨੇ ਨਾਨਕਸਰ ਬਹੁਤ ਹੀ ਜਪ ਤਪ ਅਤੇ ਸੇਵਾ ਕੀਤੀ ਅਤੇ ਬਾਬਾ ਈਸਰ ਸਿੰਘ ਜੀ ਮਹਾਰਾਜ ਦੀਆਂ ਬੇਅੰਤ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਹੀ ਆਪਣੇ ਪਵਿੱਤਰ ਹਸਤ ਕਮਲਾਂ ਨਾਲ ਮੇਰੇ ਗੁਰਦੇਵ ਸੰਤ ਮਹਾਰਾਜ ਜੀਆਂ ਨੂੰ ਅੰਮ੍ਰਿਤ ਛਕਾਇਆ ਸੀ। ਕੁਝ ਕੁ ਸਮਾਂ ਸੰਤ ਮਹਾਰਾਜ ਜੀ ਪਿੰਡ ਹਠੂਰ ਮੱਲੋ ਸ਼ਹੀਦ ਦੇ ਅਸਥਾਨ ਤੇ ਚਲੇ ਗਏ ਅਤੇ ਉੱਥੇ ਥੋੜ੍ਹਾ ਸਮਾਂ ਰਹੇ। ਜਪ ਤਪ ਉਸੇ ਤਰ੍ਹਾਂ ਨਿਰੰਤਰ ਚੱਲ ਰਿਹਾ ਸੀ। ਕੋਈ ਭੁੱਖ ਪਿਆਸ ਨੀਂਦ ਦਾ ਪਤਾ ਨਹੀਂ, ਬਸ ਇੱਕੋ ਹੀ ਲਗਨ ਸੀ। ਸੰਤ ਅਜਾਇਬ ਸਿੰਘ ਜੀ ਬੋਪਰਾਏ ਕਲਾਂ ਵਾਲੇ ਇਨ੍ਹੀਂ ਦਿਨੀਂ ਲੰਮੇ ਜੱਟਪੁਰੇ ਬਿਰਾਜਮਾਨ ਸਨ। ਸੰਤ ਅਜਾਇਬ ਸਿੰਘ ਜੀਆਂ ਦਾ ਇਹ ਨਿਯਮ ਸੀ ਕਿ ਜਿਸ ਵਿਦਿਆਰਥੀ ਦਾ ਅੰਮ੍ਰਿਤ ਨਾ ਛਕਿਆ ਹੋਵੇ, ਉਸ ਨੂੰ ਉਹ ਗੁਰਮਤਿ ਵਿੱਦਿਆ ਨਹੀਂ ਪੜ੍ਹਾਉਂਦੇ ਸੀ। ਸੰਤ ਮਹਾਰਾਜ ਜੀ ਨਾਨਕਸਰ ਤੋਂ ਅੰਮ੍ਰਿਤ ਛਕ ਕੇ ਗੁਰਮਤਿ ਵਿੱਦਿਆ ਦੀ ਪੜ੍ਹਾਈ ਪੜ੍ਹਨ ਵਾਸਤੇ ਦਮਦਮੀ ਟਕਸਾਲ ਤੇ ਸੰਤ ਅਜਾਇਬ ਸਿੰਘ ਜੀਆਂ ਕੋਲ ਲੰਮੇ ਜੱਟਪੁਰੇ ਚਲੇ ਗਏ, ਜਿੱਥੋਂ ਸੰਤ ਮਹਾਰਾਜ ਜੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਰਥਾਂ ਬੋਧਾਂ ਸਮੇਤ ਸੰਪੂਰਨ ਸੰਥਿਆ ਪ੍ਰਾਪਤ ਕੀਤੀ। ਇੱਕ ਵਾਰ ਸੰਤ ਮਹਾਰਾਜ ਜੀ ਖੁਦ ਵਚਨ ਕਰਦੇ ਸਨ ਕਿ ਸੰਥਿਆ ਲੈਣ ਸਮੇਂ ਅਸੀਂ ਸੈਂਕੜੇ ਵਿਦਿਆਰਥੀ ਪੜ੍ਹਿਆ ਕਰਦੇ ਸੀ, ਸਾਰਿਆਂ ਕੋਲ ਰੀਲ ਤੇ ਪੋਥੀ ਪ੍ਰਕਾਸ਼ ਕੀਤੀ ਹੁੰਦੀ। ਇੱਕ ਦਿਨ ਸੰਤ ਅਜਾਇਬ ਸਿੰਘ ਜੀ ਪੜ੍ਹਾਈ ਗਏ, ਪੜ੍ਹਾਈ ਗਏ, ਸਾਡਾ ਧਿਆਨ ਕਿਸੇ ਅਗੰਮੀ ਸਰੂਪ ਵਿੱਚ ਚਲਿਆ ਗਿਆ। ਅਸੀਂ ਅੱਖਾਂ ਬੰਦ ਕਰਕੇ ਬੈਠ ਰਹੇ, ਕੋਈ ਅੰਕ ਪੱਤਰਾ ਨਾ ਪਲਟਿਆ।
ਸੰਤ ਅਜਾਇਬ ਸਿੰਘ ਜੀ ਸਾਨੂੰ ਕਹਿੰਦੇ, ਬਲਵੰਤ ਸਿੰਘ, ਅੱਧਾ ਘੰਟਾ ਹੋ ਗਿਆ ਸਾਨੂੰ ਪੜ੍ਹਾਉਂਦਿਆਂ, ਤੈਂ ਕੋਈ ਅੰਗ ਪੱਤਰਾ ਨਹੀਂ ਪਲਟਿਆ, ਕੀ ਗੱਲ ਹੈ? ਸੰਤ ਮਹਾਰਾਜ ਜੀ ਕਹਿੰਦੇ, ਅਸੀਂ ਹੱਥ ਬੰਨ੍ਹ ਕੇ ਸੰਤ ਅਜਾਇਬ ਸਿੰਘ ਜੀਆਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਤੁਸੀਂ ਜਿੱਥੋਂ ਵੀ ਮੈਥੋਂ ਸੁਣਨਾ ਹੈ ਸੁਣ ਲਵੋ। ਇਹ ਸੁਣ ਕੇ ਸੰਤ ਅਜਾਇਬ ਸਿੰਘ ਜੀ ਚੁੱਪ ਹੋ ਗਏ। ਸੰਤ ਮਹਾਰਾਜ ਜੀ ਵਚਨ ਕਰਦੇ ਸਨ ਕਿ ਉਸ ਦਿਨ ਤੋਂ ਬਾਅਦ ਸੰਤ ਅਜਾਇਬ ਸਿੰਘ ਜੀਆਂ ਨੇ ਸਾਨੂੰ ਕਦੇ ਵੀ ਨਹੀਂ ਟੋਕਿਆ, ਸਗੋਂ ਕਹਿਆ ਕਰਦੇ ਕਿ ਬਲਵੰਤ ਸਿੰਘ ਤਾਂ ਪੜ੍ਹਿਆ ਪੜ੍ਹਾਇਆ ਹੀ ਹੋਇਆ ਹੈ। ਸਮਾਂ ਲੰਘਦਾ ਗਿਆ, ਮੇਰੇ ਗੁਰਦੇਵ ਸੰਤ ਮਹਾਰਾਜ ਜੀਆਂ ਦਾ ਤਪ ਤੇਜ ਹੋਰ ਵੱਧਦਾ ਗਿਆ। 1955-56 ਵਿੱਚ ਪੰਥ ਹੀਰਾ ਰਤਨ ਸੰਤ ਵਿਸਾਖਾ ਸਿੰਘ ਜੀਆਂ ਪਾਸ ਕਿਸ਼ਨਪੁਰ ਆ ਗਏ। ਇੱਥੇ ਆ ਕੇ ਸੰਤ ਵਿਸਾਖਾ ਸਿੰਘ ਜੀਆਂ ਦੇ ਪਾਠੀਆਂ ਦੇ ਜਥੇ ਦੀ ਸੇਵਾਦਾਰੀ ਕੀਤੀ। ਸੰਤ ਮਹਾਰਾਜ ਜੀਆਂ ਨੇ ਇੱਕ ਦਿਨ ਵਚਨ ਸੁਣਾਇਆ ਕਿ ਦਮਦਮੀ ਟਕਸਾਲ ਤੋਂ ਪੜ੍ਹਨ ਸਮੇਂ ਅਤੇ ਉਸ ਤੋਂ ਬਾਅਦ ਅਸੀਂ ਐਨੇ ਕੱਟੜ ਸੀ ਕਿ ਸਾਡਾ ਚੈਲੰਜ ਕੀਤਾ ਹੋਇਆ ਸੀ ਕਿ ਜਿਹੜਾ ਆਪਣੇ ਆਪ ਨੂੰ ਕੱਟੜ ਅਖਵਾਉਂਦਾ ਹੈ ਉਹ ਸਾਡੇ ਨਾਲ ਬੈਠੇ। ਕਹਿੰਦੇ ਅਖੰਡ ਪਾਠ ਦੀ ਰੋਲ ਸਮੇਂ ਚੌਂਕੜਾ ਨਹੀਂ ਖੋਲ੍ਹਣਾ, ਸਰੀਰ ਦਾ ਕੋਈ ਵੀ ਅੰਗ ਨਹੀਂ ਹਿਲਾਉਣਾ। ਪਾਠ ਕਰਨ ਸਮੇਂ ਸਿਰਫ ਨੇਤਰਾਂ ਦੀ ਕਾਲੀ ਡੇਲੀ ਹੀ ਘੁੰਮਦੀ ਹੁੰਦੀ ਸੀ। ਇੱਕ ਵਾਰ ਦਾਸ ਨੂੰ ਵੀ ਇਹ ਵਚਨ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਵਿੱਚ ਬੈਠਿਆਂ ਦਾ ਸਰੀਰ ਕੋਈ ਅੰਗ ਨਹੀਂ ਹਿੱਲਣਾ ਚਾਹੀਦਾ। ਦੇਖਣ ਵਾਲੇ ਲੋਕ ਇਹ ਆਖਣ ਕਿ ਬੰਦਾ ਹਜ਼ੂਰੀ ਵਿੱਚ ਬੈਠਾ ਹੈ ਜਾਂ ਪੱਥਰ। ਫਿਰ ਚੌਂਕੜਾ ਨਹੀਂ ਖੋਲ੍ਹਣਾ, ਪਾਠ ਮੂੰਹ ਵਿੱਚ ਨਹੀਂ ਕਰਨਾ, ਸਗੋਂ ਉੱਚੀ ਬੋਲ ਕੇ ਕਰਨਾ। ਮੈਨੂੰ ਕਹਿਣ ਲੱਗੇ ਕਿ ਐਨਾ ਕੁਝ ਕਰਦੇ ਹੋਏ ਜੇ ਮਰ ਵੀ ਜਾਈਏ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੀ ਮਰੋਗੇ, ਸਿੱਧੇ ਬੈਕੁੰਠਾਂ ਨੂੰ ਜਾਓਗੇ। ਹੋਰ ਵਚਨ ਕੀਤਾ ਕਿ ਸੱਚੀ ਸੁੱਚੀ ਭਾਵਨਾ ਨਾਲ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰੋ। ਜਿੰਨੀ ਵੱਧ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰੋਗੇ, ਉਸ ਤੋਂ ਵੀ ਕਿਤੇ ਕਈ ਗੁਣਾ ਵੱਧ ਦੁਨੀਆ ਦੇ ਲੋਕ ਤੁਹਾਡੀ ਸੇਵਾ ਕਰਨਗੇ। ਸੰਤ ਸਿਪਾਹੀ ਪੰਥ ਹੀਰਾ ਰਤਨ ਸੰਤ ਵਿਸਾਖਾ ਸਿੰਘ ਜੀਆਂ ਪਾਸ ਕਿਸ਼ਨਪੁਰੇ ਰਹਿੰਦੇ ਸਮੇਂ ਮਾਲਵਾ ਇਤਿਹਾਸ ਦੀ ਦੂਜੀ ਅਤੇ ਤੀਜੀ ਸੈਂਚੀ 1955-56 ਵਿੱਚ ਸੰਤ ਵਿਸਾਖਾ ਸਿੰਘ ਜੀਆਂ ਨੇ ਲਿਖਵਾਈ, ਜਿਸ ਦੇ ਲਿਖਣ ਵਾਲੇ ਲਿਖਾਰੀ ਸੰਤ ਮਹਾਰਾਜ ਜੀ ਸਨ। ਸੰਤ ਮਹਾਰਾਜ ਜੀ ਇੱਕ ਵਚਨ ਕਰ ਰਹੇ ਸਨ ਕਿ ਸੰਤ ਵਿਸਾਖਾ ਸਿੰਘ ਜੀਆਂ ਨੇ ਸਾਡੇ ਕੋਲੋਂ ਦੂਜੀ ਅਤੇ ਤੀਜੀ ਸੈਂਚੀ ਲਿਖਵਾ ਕੇ ਵਚਨ ਕੀਤਾ ਕਿ ਚੌਥੀ ਸੈਂਚੀ ਹੁਣ ਤੁਸੀਂ ਲਿਖਿਓ। ਮਾਲਵਾ ਇਤਿਹਾਸ ਦੀ ਚੌਥੀ ਸੈਂਚੀ ਦਾ ਵੇਰਵਾ ਅੱਗੇ ਆਵੇਗਾ।
ਸੰਤ ਸਿਪਾਹੀ ਪੰਥ ਹੀਰਾ ਰਤਨ ਸੰਤ ਵਿਸਾਖਾ ਸਿੰਘ ਜੀਆਂ ਕੋਲ ਕਿਸ਼ਨਪੁਰ ਰਹਿੰਦੇ ਸਮੇਂ ਮਾਲਵਾ ਇਤਿਹਾਸ ਦੇ ਲਿਖਾਰੀ ਹੋਣ ਦੇ ਨਾਲ-ਨਾਲ ਸੰਤ ਵਿਸਾਖਾ ਸਿੰਘ ਜੀਆਂ ਨਾਲ ਬਹੁਤ ਸਾਰੇ ਸਕੂਲ ਬਣਵਾਏ ਅਤੇ ਗੁਰਦੁਆਰਿਆਂ ਦੀ ਸੇਵਾ ਕੀਤੀਆਂ। ਮੁੱਲਾਂਪੁਰ ਜ਼ਿਲ੍ਹਾ ਲੁਧਿਆਣੇ ਵਿਖੇ ਮੀਰ ਮੰਨੂ ਨਾਲ ਸੰਬੰਧਿਤ ਇੱਕ ਸਥਾਨ ਗੁਰਦੁਆਰਾ ਮੁਸਕੀਆਣਾ ਸਾਹਿਬ ਹੈ, ਜਿਸ ਦੀ ਸੇਵਾ ਸ਼ੁਰੂ ਕਰਨ ਸਮੇਂ ਸੰਤ ਵਿਸਾਖਾ ਸਿੰਘ ਜੀਆਂ ਨੇ ਸੰਤ ਮਹਾਰਾਜ ਜੀ ਤੋਂ ਅਰਦਾਸ ਕਰਵਾਈ ਸੀ। ਸੰਤ ਵਿਸਾਖਾ ਸਿੰਘ ਜੀ ਨੇ ਖੁਸ਼ ਹੋ ਕੇ ਸੰਤ ਮਹਾਰਾਜ ਜੀਆਂ ਨੂੰ ਇੱਕ ਖੰਡਾ ਬਖਸ਼ਿਆ ਸੀ ਅਤੇ ਹੋਰ ਵੀ ਬੇਅੰਤ ਜੁਗਤੀਆਂ ਅਤੇ ਅਭਿਆਸ ਦੱਸ ਕੇ ਤਪੱਸਿਆ ਕਰਵਾਈ। ਸੰਤ ਵਿਸਾਖਾ ਸਿੰਘ ਜੀਆਂ ਕੋਲ ਰਹਿੰਦੇ ਹੋਏ ਉਹਨਾਂ ਦੇ ਸੇਵਕ ਜਿਨ੍ਹਾਂ ਨਾਲ ਸੰਤ ਮਹਾਰਾਜ ਜੀ ਵਿਚਰੇ ਅਤੇ ਸੇਵਾ ਕੀਤੀ, ਉਹ ਹਨ ਸੰਤ ਮਾਨ ਸਿੰਘ ਜੀ, ਗੱਦੀ ਨਸ਼ੀਨ ਕੋਕਰੀ ਪਿੰਡ ਦੇ ਸਨ। ਸੰਤ ਮੱਸਾ ਸਿੰਘ ਜੀ ਇੰਦਰਗੜ੍ਹ, ਸੰਤ ਲੱਖਾ ਸਿੰਘ ਜੀ ਕਿਸ਼ਨਪੁਰਾ, ਬਾਬਾ ਲਾਲ ਸਿੰਘ ਜੀ ਗ੍ਰੰਥੀ। ਬੇਅੰਤ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਅਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਸੰਤ ਮਹਾਰਾਜ ਜੀਆਂ ਨੇ ਕੁਝ ਸਮਾਂ ਹਿੰਮਤਪੁਰੇ ਵੀ ਤਪੱਸਿਆ ਕੀਤੀ। ਇੱਥੇ ਸੰਤ ਮਹਾਰਾਜ ਜੀਆਂ ਨੂੰ ਅਭਿਆਸ ਕਰਦੇ ਸਮੇਂ ਸੰਤ ਅਮਰ ਸਿੰਘ ਜੀ ਸਾਂਭਿਆ ਕਰਦੇ ਸੀ। ਸੰਤ ਅਮਰ ਸਿੰਘ ਜੀਆਂ ਦਾ ਪਿੰਡ ਗਹਿਲਾ ਸੀ। ਜਿਹੜਾ ਖੰਡਾ ਸੰਤ ਮਹਾਰਾਜ ਜੀਆਂ ਨੂੰ ਸੰਤ ਵਿਸਾਖਾ ਸਿੰਘ ਜੀਆਂ ਨੇ ਬਖਸ਼ਿਆ ਸੀ, ਉਹ ਖੰਡਾ ਸੰਤ ਅਮਰ ਸਿੰਘ ਜੀਆਂ ਕੋਲ ਹਿੰਮਤਪੁਰੇ ਆਪਣੀ ਇਮਾਨਤ ਕਰਕੇ ਰੱਖ ਆਏ ਸੀ। ਹਠੂਰ ਮੱਲੋ ਸ਼ਹੀਦ ਦੇ ਸਥਾਨ ਤੇ ਜਿੱਥੇ ਪਹਿਲਾਂ ਸੰਤ ਮਹਾਰਾਜ ਜੀਆਂ ਨੇ ਤਪ ਕੀਤਾ, ਉਸ ਸਥਾਨ ਤੇ ਅੱਜ ਕੱਲ੍ਹ ਸੰਤ ਅਮਰ ਸਿੰਘ ਜੀਆਂ ਦੇ ਪੋਤਰੇ ਮਹੰਤ ਕੁਲਦੀਪ ਸਿੰਘ ਹਨ। ਇੱਕ ਸੰਤ ਭਾਗ ਸਿੰਘ ਭੰਦੋੜ ਹੋਏ ਹਨ। ਬਹੁਤ ਹੀ ਉੱਚੀ ਕਮਾਈ ਵਾਲੇ ਸਾਧੂ ਸਨ। ਮੇਰੇ ਗੁਰਦੇਵ ਸੰਤ ਮਹਾਰਾਜ ਜੀਆਂ ਨੇ ਉਸ ਕੋਲ ਜਾ ਕੇ ਵੀ ਅਭਿਆਸ ਕੀਤਾ ਅਤੇ ਉਹਨਾਂ ਦੀਆਂ ਵੀ ਖੁਸ਼ੀਆਂ ਪ੍ਰਾਪਤ ਕੀਤੀਆਂ। ਬਾਬਾ ਬੀਰਮ ਦਾਸ ਜੀ ਮਹਾਰਾਜ ਬਦੋਸ਼ੀ ਵਾਲਿਆਂ ਤੋਂ ਬਖਸ਼ਿਸ਼ਾਂ ਪ੍ਰਾਪਤ ਸੰਤ ਮੱਘਰ ਸਿੰਘ ਜੀ ਪਿੰਡ ਰਾਮਗੜ੍ਹ ਛੰਨਾ ਨੇੜੇ ਜਗਰਾਉਂ ਵਾਲਿਆਂ ਦੇ ਜਥੇ ਵਿੱਚ ਰਹਿ ਕੇ ਵੀ ਸੰਤ ਮਹਾਰਾਜ ਜੀਆਂ ਬੇਅੰਤ ਸੇਵਾ ਸਿਮਰਨ ਕਰਕੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਦਾ ਵੇਰਵਾ ਮੇਰੇ ਗੁਰਦੇਵ ਸੰਤ ਮਹਾਰਾਜ ਜੀ ਮਾਲਵਾ ਇਤਿਹਾਸ ਦੀ ਚੌਥੀ ਸੈਂਚੀ ਵਿੱਚ ਦਿੱਤਾ ਹੈ। ਇਸ ਤੋਂ ਇਲਾਵਾ ਬਚਪਨ ਤੋਂ ਲੈ ਕੇ ਜਿਨ੍ਹਾਂ ਜਿਨ੍ਹਾਂ ਸਤਪੁਰਸ਼ਾਂ, ਤਤਵੇਤੇ, ਬ੍ਰਹਮ ਗਿਆਨੀਆਂ ਦੀ ਸੰਗਤ ਹੋਈ ਹੈ, ਜਿਨ੍ਹਾਂ ਤੋਂ ਪ੍ਰੇਰਣਾ ਮਿਲੀ ਅਤੇ ਬਖਸ਼ਿਸ਼ਾਂ ਪ੍ਰਾਪਤ ਹੋਈਆਂ, ਇਹ ਸਾਰਾ ਵੇਰਵਾ ਸੰਤ ਮਹਾਰਾਜ ਜੀਆਂ ਨੇ ਖੁਦ ਆਪਣੀ ਕਲਮ ਨਾਲ ਮਾਲਵਾ ਇਤਿਹਾਸ ਦੀ ਚੌਥੀ ਸੈਂਚੀ ਵਿੱਚ ਪੰਨਾ 521 ਤੋਂ 524 ਤੱਕ ਟੂਕ ਮਾਤਰ ਵਿੱਚ ਦਿੱਤਾ ਹੈ। ਜਦੋਂ ਸੰਤ ਮਹਾਰਾਜ ਜੀ ਕਿਸ਼ਨਪੁਰੇ ਵਿੱਚ ਵਿਚਰ ਰਹੇ ਸਨ ਤਾਂ ਉਸ ਸਮੇਂ ਚਾਰ ਸਾਧੂਆਂ ਦੀ ਚੌਂਕੜੀ ਸੀ ਜੋ ਇਕੱਠੇ ਨਾਮ ਅਭਿਆਸ ਕਰਦੇ ਸਨ। ਇਹਨਾਂ ਵਿੱਚ ਸੰਤ ਕਰਤਾਰ ਸਿੰਘ ਜੀ ਜੋ ਲੋਪੋ ਰਹਿੰਦੇ ਸੀ, ਪਰ ਇਹਨਾਂ ਦਾ ਪਿੰਡ ਵੱਡੋ ਸੀ। ਦੂਜੇ ਸੰਤ ਭਰਪੂਰ ਸਿੰਘ ਜੀ ਤੀਰਾਂ ਵਾਲੇ, ਇਹਨਾਂ ਦਾ ਪਿੰਡ ਖੇੜੀ ਚਹਿਲਾ ਸੀ। ਤੀਜੇ ਸੰਤ ਅਮਰ ਸਿੰਘ ਜੀ ਹਿੰਮਤਪੁਰਾ ਵਾਲੇ ਅਤੇ ਚੌਥੇ ਸੰਤ ਮਹਾਰਾਜ ਆਪ ਸਨ। ਸੰਤ ਮਹਾਰਾਜ ਵਚਨ ਕਰਿਆ ਕਰਦੇ ਸਨ ਕਿ ਸਾਡੇ ਚਾਰਾਂ ਨਾਲ ਪੰਜਵੇਂ ਸੰਤ ਦਰਬਾਰਾ ਦਾਸ ਲੋਪੋ ਵਾਲੇ ਵੀ ਰਲ ਜਾਂਦੇ ਸਨ। ਵਚਨ ਕਰਦੇ ਕਹਿੰਦੇ ਕਿ ਹੋਰ ਅਭਿਆਸ ਤੋਂ ਵਾਧੂ ਅਸੀਂ ਕਪਾਲ ਆਸਣ ਕਰਕੇ 101 ਜਪਜੀ ਸਾਹਿਬ ਦੇ ਪਾਠ ਕਰਕੇ ਕਪਾਲ ਆਸਣ ਤੋਂ ਉਤਰਦੇ ਸੀ। ਦਿਨੇ ਰੋਹੀਆਂ ਵਿੱਚ ਰਹਿਣਾ। ਸੰਤ ਮਹਾਰਾਜ ਕਹਿੰਦੇ ਕਿ ਪਸ਼ੂ ਚਾਰਨ ਵਾਲੇ ਸਾਨੂੰ ਚਾਹ ਵਗੈਰਾ ਛਕਾ ਦਿੰਦੇ। ਅਸੀਂ ਜਲ ਪਾਣੀ ਛਕ ਕੇ ਆਪਣੇ ਅਭਿਆਸ ਵਿੱਚ ਮਸਤ ਰਹਿੰਦੇ ਸੀ। ਇਸ ਤਰ੍ਹਾਂ ਵਿਚਰਦੇ ਹੋਏ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੱਤ ਰਾਜੋਆਣਾ ਕਲਾਂ ਪਾਸ ਗੁਰੂਸਰ ਚੱਕਰ ਆ ਗਏ। ਗਿਆਨੀ ਸੰਪੂਰਨ ਸਿੰਘ ਜੀਆਂ ਦੀ ਭੂਆ ਦੀ ਸ਼ਾਦੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨਾਲ ਹੋਈ ਸੀ। ਗਿਆਨੀ ਸੰਪੂਰਨ ਸਿੰਘ ਜੀ ਪੰਥ ਦੇ ਮਹਾਨ ਵਿਦਵਾਨ ਸਨ, ਜਿਨ੍ਹਾਂ ਦੇ ਦਾਸ ਨੇ ਵੀ ਦਰਸ਼ਨ ਕੀਤੇ ਹਨ। ਗਿਆਨੀ ਜੀਆਂ ਕੋਲ ਗੁਰੂਸਰ ਚੱਕਰ ਰਹਿੰਦੇ ਹੋਏ ਸੰਤ ਮਹਾਰਾਜ ਜੀਆਂ ਨੇ ਸ੍ਰੀ ਨਾਨਕ ਪ੍ਰਕਾਸ਼, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ, ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਜੀ ਅਤੇ ਗਿਆਨੀ ਰਤਨ ਸਿੰਘ ਜੀ ਭੰਗੂ ਆਦਿਕ ਬਹੁਤ ਇਤਿਹਾਸ ਵਿਚਾਰੀਆਂ ਅਤੇ ਗਿਆਨੀ ਜੀਆਂ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀਆਂ ਕਈ ਕਥਾ ਕਰਵਾਈਆਂ। ਇੱਥੇ ਨਾਲ ਹੀ ਅਭਿਆਸ ਕਰਿਆ ਕਰਦੇ। ਅਭਿਆਸ ਕਰਦਿਆਂ ਦੀ ਸੰਭਾਲਣਾ ਗਿਆਨੀ ਸੰਪੂਰਨ ਸਿੰਘ ਜੀ ਖੁਦ ਆਪ ਕਰਿਆ ਕਰਦੇ ਸਨ। ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਬਣਦਾ ਹੈ ਕਿ ਗੁਰੂਸਰ ਚੱਕਰ ਦੀ ਵਸਨੀਕ ਇੱਕ ਮਾਤਾ, ਜਿਸ ਦਾ ਨਾਮ ਵੀ ਹਰਨਾਮ ਕੌਰ ਸੀ, ਉਹਨੇ ਵੀ ਸੰਤ ਮਹਾਰਾਜ ਜੀਆਂ ਦੀ ਬਹੁਤ ਸੇਵਾ ਕੀਤੀ। ਉਹ ਮਾਤਾ ਦਾ ਲੜਕਾ ਭਾਈ ਬਚਿੱਤਰ ਸਿੰਘ ਬਾਅਦ ਵਿੱਚ ਰੋੜੇਵਾਲ ਸਾਹਿਬ ਸੰਤ ਮਹਾਰਾਜ ਜੀਆਂ ਪਾਸ ਆਉਂਦਾ ਰਿਹਾ। ਉਸ ਦਾ ਦਾਸ ਨਾਲ ਵੀ ਮਿਲਾਪ ਹੋਇਆ। ਸੰਤ ਮਹਾਰਾਜ ਕਦੇ-ਕਦੇ ਦੱਸਿਆ ਕਰਦੇ ਸਨ ਕਿ ਚੱਕਰ ਪਿੰਡ ਰਹਿੰਦੇ ਹੋਏ ਅਸੀਂ ਮਾਇਆ ਨੂੰ ਹੱਥ ਨਹੀਂ ਸੀ ਲਾਉਂਦੇ। ਜਦੋਂ ਕਿਸੇ ਪਾਸੇ ਬਾਹਰ ਜਾਣਾ ਹੁੰਦਾ, ਉਹ ਮਾਤਾ ਹਰਨਾਮ ਕੌਰ ਸਾਡੇ ਗੀਸੇ ਵਿੱਚ ਪੈਸੇ ਪਾ ਦਿਆ ਕਰਦੀ ਸੀ ਅਤੇ ਕਹਿੰਦੀ ਹੁੰਦੀ ਸੀ ਕਿ ਤੁਹਾਡੇ ਕੰਮ ਆਉਣਗੇ ਰਸਤੇ ਵਿੱਚ। ਕਈ ਵਾਰ ਚੱਕਰ ਤੋਂ ਲੁਧਿਆਣੇ ਜਾਂ ਜਗਰਾਵਾਂ ਨਵੇਂ ਸਾਜ਼ ਹਾਰਮੋਨੀਅਮ ਵਗੈਰਾ ਲੈਣ ਜਾਣਾ ਤਾਂ ਪੁਰਾਣੇ ਸਾਜ਼ਾਂ ਦੀ ਮੁਰੰਮਤ ਵਾਸਤੇ ਜਾਣਾ ਤਾਂ ਵੀ ਸੇਵਾ ਨਾਲ ਲੈ ਕੇ ਜਾਣੀ। ਆਪ ਕਦੇ ਵੀ ਮਾਇਆ ਨਹੀਂ ਸਨ ਫੜਦੇ। ਜਾਂਦੇ ਜਾਂਦੇ ਨਾਨਕਸਰ ਜ਼ਰੂਰ ਨਮਸਕਾਰ ਕਰਕੇ ਜਾਣਾ। ਜ਼ਿਕਰਯੋਗ ਹੈ, ਰਾਗਾਂ ਦਾ ਕੀਰਤਨ ਵੀ ਸੰਤ ਮਹਾਰਾਜ ਜੀਆਂ ਨੇ ਨਾਨਕਸਰ ਤੋਂ ਹੀ ਸਿੱਖਿਆ ਸੀ। ਭਾਵੇਂ ਕਮਾਈਆਂ ਅਤੇ ਪਹਿਲੇ ਜਨਮਾਂ ਦੀਆਂ ਹੀ ਸਨ, ਪਰੰਤੂ ਫੇਰ ਸੰਤ ਮਹਾਰਾਜ ਜੀਆਂ ਨੇ ਮਰਿਆਦਾ ਧਾਰਨ ਕੀਤੀ। ਸੰਤ ਮਹਾਰਾਜ ਜੀ ਮਾਤਾ ਹਰਨਾਮ ਕੌਰ ਚੱਕਰ ਵਾਲਿਆਂ ਦਾ ਜ਼ਿਕਰ ਕਰਦੇ ਕਿਹਾ ਕਰਦੇ ਸਨ ਕਿ ਇੱਕ ਮਾਤਾ ਹਰਨਾਮ ਕੌਰ ਨੂੰ ਪਿੰਡ ਛੱਡ ਕੇ ਗਏ ਸੀ ਅਤੇ ਦੂਜੀ ਉਹੀ ਮਾਤਾ ਹਰਨਾਮ ਕੌਰ ਸਾਨੂੰ ਚੱਕਰ ਮਿਲ ਗਈ, ਜਿਸ ਨੇ ਬਹੁਤ ਹੀ ਪ੍ਰੇਮ ਭਾਵਨਾ ਨਾਲ ਸੇਵਾ ਕੀਤੀ। ਇੱਕ ਗੱਲ ਮੈਂ ਪਹਿਲਾਂ ਲਿਖ ਚੁੱਕਿਆ ਹਾਂ ਕਿ ਸੰਤ ਮਹਾਰਾਜ ਜੀਆਂ ਦੀ ਸੰਪੂਰਨ ਜੀਵਨ ਗਾਥਾ ਲਿਖਣੀ ਖਾਲਾ ਜੀ ਦਾ ਵਾੜਾ ਨਹੀਂ, ਉਹਨਾਂ ਦੀ ਜੀਵਨ ਲੀਲਾ ਤਾਂ ਉਹੀ ਜਾਣਦੇ ਸਨ। ਅਸੀਂ ਅਲਪਤ ਜੀਵ ਕੀ ਸਮਝ ਸਕਦੇ ਹਾਂ ਕਿ ਉਹ ਕਿੱਥੇ ਵਿਚਰਦੇ ਸੀ। 1953 ਤੋਂ ਲੈ ਕੇ 1957 ਦੇ ਸਮੇਂ ਦਾ ਵੇਰਵਾ ਸਿਰਫ ਕੁਝ ਕੁ ਹੀ ਦਿੱਤਾ ਜਾ ਸਕਦਾ ਹੈ ਅਤੇ ਦੇ ਰਿਹਾ ਹਾਂ, ਪਰੰਤੂ ਸੰਪੂਰਨ ਵੇਰਵਾ ਮੇਰੇ ਵਰਗਿਆਂ ਦੇ ਵੱਸ ਦੀ ਗੱਲ ਨਹੀਂ। ਗੁਰਬਾਣੀ ਦਾ ਫਰਮਾਨ ਹੈ ਕਿ ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ ਅਥਵਾ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।